ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਐਤਵਾਰ ਆ। ਬਾਬਾ ਦੀਪ ਸਿੰਘ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਮੈਂ ਕਵਿਤਾ ਬੋਲਦੀ ਹਾਂ ਜਾਂ ਸੰਸਾਰ ਦੀ ਕਵਿਤਾ ਬੋਲ ਲਈ, ਕੋਈ ਦੁਨਿਆਵੀ ਬੋਲ ਲਈ, ਕੋਈ ਗੁਰੂ ਦੀ ਬੋਲ ਲਈ, ਕੋਈ ਬਾਬਾ ਬੁੱਢਾ ਸਾਹਿਬ ਜੀ ਦੀ ਹੋ ਗਈ, ਕੋਈ ਵੀ ਕਿਸੇ ਭਗਤਾਂ ਦੀ ਹੋ ਗਈ, ਬੋਲ ਲੈਂਦੀ ਹਾਂ। ਤੇ ਵਾਹਿਗੁਰੂ ਜੀ, ਮੇਰੀ ਬੇਨਤੀ ਸਾਰਿਆਂ ਨੂੰ ਇਹ, ਭਾਵੇਂ ਮੈਂ ਕਵਿਤਾ ਬੋਲਦੀ ਹਾਂ, ਆਪਾਂ ਨੂੰ ਸਾਰਿਆਂ ਨੇ ਬਾਣੀ ਦੇ ਬੰਨੇ ਲਾਉਣਾ ਹੈ। ਤੁਹਾਡੀ ਮਿਹਰਬਾਨੀ, ਤੁਸੀਂ 2-4 ਮਿੰਟ ਕੱਢ ਕੇ ਸੁਣਦੇ ਜੇ ਜ਼ਰੂਰ। ਤੇ ਬਾਕੀ ਸਾਰੇ ਆਪਾਂ ਬਾਣੀ ਦਾ ਲੜ ਨਹੀਂ ਛੱਡਣਾ। ਅੰਮ੍ਰਿਤ ਵੇਲਾ ਗੁਰੂ ਸਾਹਿਬ ਸਭ ਦੇ ਪਰਿਵਾਰਾਂ ਨੂੰ ਬਖਸ਼ਣ ਜੀ। ਵਾਹਿਗੁਰੂ ਜੀ, ਆਪਾਂ ਕੋਈ ਜੀਵ ਬਾਣੀ ਤੋਂ ਵਾਂਝੇ ਨਾ ਰਹੀਏ। ਸਮਾਂ ਪਲ ਪਲ ਕਰਕੇ ਸਭ ਦਾ ਬੀਤਦਾ ਜਾਂਦਾ, ਤੁਹਾਡਾ ਸਾਡਾ। ਤੇ ਵਾਹਿਗੁਰੂ ਜੀ, ਜੇ ਕੁਝ ਵੱਧ ਘੱਟ ਮੇਰੇ ਤੋਂ ਬੋਲਿਆ ਜਾਵੇ, ਮੈਨੂੰ ਮਾਫੀ ਦੇਣੀ ਜੀ, ਕਈ ਵਾਰ ਪਤਾ ਨਹੀਂ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਿਲ ਵਿੱਚ ਤੁਹਾਨੂੰ ਜੀ ਵਸਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਦਿਲ ਵਿੱਚ ਤੁਹਾਨੂੰ ਜੀ ਵਸਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਤੇ ਉਮੀਦਾਂ ਸਾਨੂੰ, ਤੇਰੇ ਉੱਤੇ ਆਸਾਂ ਜੀ। ਤੇਰੇ ਤੇ ਉਮੀਦਾਂ ਸਾਨੂੰ, ਤੇਰੇ ਉੱਤੇ ਆਸਾਂ ਜੀ। ਵੇਖੀਂ ਕਿਤੇ ਕਰ ਦੀਨਾਂ ਦਰ ਤੋਂ ਨਿਰਾਸਾ ਜੀ। ਤੇਰੇ ਦਰ ਨਾਲ ਪਿਆਰ ਸੱਚਾ ਪਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਤੁਹਾਨੂੰ ਦਿਲ ਵਿੱਚ ਅਸੀਂ ਜੀ ਵਸਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਤੇ ਯਕੀਨ ਸਾਨੂੰ, ਤੇਰੇ ਤੇ ਭਰੋਸਾ ਜੀ। ਤੇਰੇ ਤੇ ਯਕੀਨ ਸਾਨੂੰ, ਤੇਰੇ ਤੇ ਭਰੋਸਾ ਜੀ। ਜਿਹੜੇ ਛੱਡ ਜਾਂਦੇ ਹੁੰਦਾ ਉਹਨਾਂ ਤੇ ਕੀ ਰੋਸਾ ਜੀ। ਜਿਹੜੇ ਛੱਡ ਜਾਂਦੇ ਹੁੰਦੇ ਉਹਨਾਂ ਤੇ ਕੀ ਰੋਸਾ ਜੀ। ਅਸੀਂ ਪਾਪੀਆਂ ਨੇ ਮਸਾਂ ਤੈਨੂੰ ਪਾਲਿਆ, ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਦਿਲ ਵਿੱਚ ਤੁਹਾਨੂੰ ਜੀ ਵਸਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਹਰ ਦਮ ਕਰਾਂ ਮੈਂ ਤਾਂ ਤੇਰੀਆਂ ਉਡੀਕਾਂ ਜੀ। ਹਰ ਦਮ ਕਰਾਂ ਮੈਂ ਤਾਂ ਤੇਰੀਆਂ ਉਡੀਕਾਂ ਜੀ। ਸੰਗਤਾਂ ਦੇ ਵਿੱਚ ਕਰਾਂ ਤੇਰੀਆਂ ਤਾਰੀਫਾਂ ਜੀ। ਸੰਗਤਾਂ ਦੇ ਵਿੱਚ ਕਰਾਂ ਤੇਰੀਆਂ ਤਾਰੀਫਾਂ ਜੀ। ਕੌਡੀ ਬਦਲੇ ਮੈਂ ਜੀਵਨ ਗਵਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਕੌਡੀ ਬਦਲੇ ਮੈਂ ਜੀਵਨ ਗਵਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਤੁਹਾਨੂੰ ਦਿਲ ਵਿੱਚ ਅਸੀਂ ਜੀ ਵਸਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਸੰਗਤ ਤੁਹਾਡੀ ਹੈ ਜੀ ਇੱਕੋ ਇੱਕ ਮੰਗ ਜੀ, ਸੰਗਤ ਤੁਹਾਡੀ ਦੀ ਇਹੋ ਇੱਕੋ ਮੰਗ ਜੀ, ਰਵੀਂ ਸਤਿਗੁਰ ਹਰ ਵੇਲੇ ਅੰਗ ਸੰਗ ਜੀ। ਧੰਨ ਭਾਗ ਜਿਨ੍ਹਾਂ ਨੇ ਤੈਨੂੰ ਪਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਧੰਨ ਭਾਗ ਜਿਨ੍ਹਾਂ ਨੇ ਤੈਨੂੰ ਪਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਦਿਲ ਵਿੱਚ ਤੁਹਾਨੂੰ ਜੀ ਵਸਾ ਲਿਆ, ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।